23 ਅਗਸਤ ਮੰਡੀਆਂ ਦੇ ਜਿਹੜੇ ਰੇਟਾਂ ਦੀ ਰਿਪੋਰਟ ਫਿਰ ਲੈ ਕੇ ਹਾਜ਼ਰ ਹੋਏ ਆ ਜੀ। ਜਿਹੜੇ ਕਿਸਾਨ ਵੀਰ ਨਵੇਂ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਜਿਹਦਾ ਮੈਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦੇ ਤਾ ਜੀ। ਜੇ ਤੁਸੀਂ ਫੇਸਬੁੱਕ ਤੇ ਜੁੜੇ ਹੋ ਤਾਂ ਫੇਸਬੁੱਕ ਪੇਜ ਨੂੰ ਜਿਹੜਾ ਫੋਲੋ ਜ਼ਰੂਰ ਕਰਿਆ ਕਰੋ, ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਵੀਡੀਓ ਪਹੁੰਚਦੀ ਰਹੇ। ਕਿਸਾਨ ਵੀਰੋ, ਅੱਜ ਫਾਜ਼ਿਲਕਾ ਮੰਡੀ ਦੇ ਵਿੱਚ ਵੀ ਜਿਹੜਾ 1509 ਦਾ ਜਿਹੜਾ ਰੇਟ ਦੇਖਣ ਨੂੰ ਮਿਲਿਆ ਜੀ। ਬਾਕੀ ਬਾਹਰਲੀਆਂ ਸਟੇਟਾਂ, ਹਰਿਆਣਾ ਦੇ ਵਿੱਚ ਤਾਂ ਬਹੁਤ ਜ਼ਿਆਦਾ ਜਿਹੜੀ ਬਾਸਮਤੀ 1509 ਦੀ ਖਰੀਦ ਹੋ ਰਹੀ ਹੈ ਜੀ। ਰੇਟਾਂ ਦੇ ਵਿੱਚ ਕਾਫੀ ਵਾਧਾ ਦੇਖਣ ਨੂੰ ਮਿਲਿਆ। ਕੱਲ੍ਹ ਇੱਕ ਕਿਸਾਨ ਵੀਰ ਦਾ ਮੈਨੂੰ ਮੈਸੇਜ ਆਇਆ ਕਿ ਇਸ ਵਾਰ ਤੁਸੀਂ ਸ਼ਾਨਦਾਰ ਰੇਟ ਕਹਿ ਰਹੇ ਹੋ, ਤੇ ਜੇ ਵੀਰੋ ਮੇਰੀ ਵੀਡੀਓ ਦੇਖਦਾ ਵੀਰ, ਤੁਸੀਂ ਸ਼ਾਇਦ ਆਪਣੀ ਵੀਡੀਓ ਨਾਲ ਬਾਅਦ ਦੇ ਵਿੱਚ ਜੁੜੇ ਹੋ। ਜਿਹੜਾ ਬਾਸਮਤੀ ਦੇ ਰੇਟ ਹੈ, ਇਹ 22-2300 ਰੁਪਏ ਤੋਂ ਚੱਲ ਕੇ ਜਿਹੜਾ ਦੀ ਹੁਣ ਪ੍ਰਤੀ ਕੁਆਂਟਲ ਦਾ ਜਿਹੜਾ ਰੇਟ 27-2800 ਤੱਕ ਵੀ ਜਿਹੜਾ 3000 ਰੁਪਏ ਦੇਖਣ ਨੂੰ ਮਿਲਿਆ। ਸੋ ਆਪਾਂ ਤੁਹਾਨੂੰ ਜਿਹੜੀ ਸਾਫ਼ ਸੁਥਰੀ ਰਿਪੋਰਟ ਦਿੰਦੇ ਰਹਿੰਦੇ ਹਰ ਰੋਜ਼, ਜੋ ਮੰਡੀਆਂ ਦੇ ਵਿੱਚ ਰੇਟ ਮਿਲ ਰਿਹਾ, ਔਸਤਨ ਰੇਟ ਸਾਰੀ ਮੰਡੀ ਦਾ ਕੀ ਹੁੰਦਾ, ਉਹਦੇ ਰੇਟਾਂ ਬਾਰੇ ਜਿਹੜਾ ਤੁਹਾਨੂੰ ਅੰਦਾਜ਼ਾ ਹੋ ਜਾਂਦਾ ਜੀ ਵੀ ਸਾਡੀ ਬਾਸਮਤੀ ਆਉਣ ਵਾਲੇ ਦਿਨਾਂ ਦੇ ਵਿੱਚ ਕਿੰਨੇ ਰੇਟ ਤੇ ਜਿਹੜੀ ਵਿਕ ਸਕਦੀ ਹੈ। ਲੋ ਵੀ ਕਿਸਾਨ ਵੀਰੋ, ਲਾਡਵਾ ਮੰਡੀ ਤੋਂ ਆਪਾਂ ਗੱਲ ਸਟਾਰਟ ਕਰਦੇ ਹਾਂ। ਲਾਡਵਾ ਮੰਡੀ ਦੇ ਵਿੱਚ ਰੇਟ 2665 ਰੁਪਏ ਰਿਹਾ ਜੀ। ਪੰਜਾਬ ਦੀ ਫਾਜ਼ਿਲਕਾ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2511 ਰੁਪਏ ਪ੍ਰਤੀ ਕੁਇੰਟਲ ਪੰਜਾਬ ਦੀ ਫਾਜ਼ਿਲਕਾ ਮੰਡੀ ਦੇ ਵਿੱਚ ਵਿਕਿਆ ਜੀ। ਲਾਡਵਾ ਮੰਡੀ ਦੇ ਵਿੱਚ ਸੁਪਰ ਜਿਹੜਾ ਪਰਮਲ ਝੋਨਾ ਵਿਕਿਆ ਜੀ, ਜਿਹਦਾ ਰੇਟ 2250 ਰੁਪਈਆ ਪ੍ਰਤੀ ਕੁਇੰਟਲ ਵਿਕਿਆ। ਕਰਨਾਲ ਮੰਡੀ ਦੇ ਵਿੱਚ ਜਿਹੜਾ ਰੇਟ 1509 ਦਾ ਜੀ 2610 ਰੁਪਏ। ਮੁਜ਼ੱਫਰਗੜ੍ਹ ਮੰਡੀ ਦੇ ਵਿੱਚ 1121 ਦਾ ਜਿਹੜਾ ਰੇਟ ਤੁਸੀਂ ਸੁਣ ਕੇ ਬਹੁਤ ਜਿਹੜੇ ਤੁਹਾਨੂੰ ਖੁਸ਼ੀ ਮਿਲਣੀ ਹੈ ਜੀ। 1121 ਦਾ ਰੇਟ 4426 ਰੁਪਏ ਓਲਡ, ਜਿਹੜਾ ਪਿਛਲੇ ਸਾਲ ਦਾ ਝੋਨਾ ਜੀ, ਇਹ 4426 ਰੁਪਏ ਵਿਕਿਆ ਜੀ। ਘਰੌੜਾ ਮੰਡੀ ਦੇ ਵਿੱਚ ਨਵੀਂ ਬਾਸਮਤੀ 1509 ਦਾ ਜਿਹੜਾ ਰੇਟ 2625। ਨਰੇਲਾ ਮੰਡੀ ਦੇ ਵਿੱਚ 1509 ਦਾ ਰੇਟ ਜਿਹੜਾ 2632। ਖੈਰ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2551 ਰੁਪਏ। ਰਦੌਰ ਮੰਡੀ ਦੇ ਵਿੱਚ 1509 ਦਾ ਰੇਟ 2605 ਰੁਪਏ। ਟੋਹਾਣਾ ਮੰਡੀ ਦੇ ਵਿੱਚ ਰੇਟ 2496 ਰੁਪਏ, ਲਗਭਗ 2500 ਦੇ ਕਰੀਬ ਜਿਹੜਾ ਇੱਥੇ ਵਿਕ ਚੁੱਕਿਆ। ਬੁਲੰਦ ਸ਼ਹਿਰ ਮੰਡੀ ਦੇ ਵਿੱਚ 1509 ਦਾ ਜਿਹੜਾ 2575। ਇੰਦਰੀ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ ਬਹੁਤ ਵਧੀਆ ਰਿਹਾ ਜੀ, 2675 ਰੁਪਏ। ਤਰਾਵੜੀ ਮੰਡੀ ਦੇ ਵਿੱਚ ਜਿਹੜਾ 17 18 ਦੀ ਜਿਹੜੀ ਢੇਰੀ ਲੱਗੀ ਹੈ ਜੀ, 4300 ਰੁਪਏ ਪ੍ਰਤੀ ਕੁਇੰਟਲ, ਬਹੁਤ ਵਧੀਆ। ਜਿਹੜਾ ਇਹ ਸ਼ਾਇਦ ਝੋਨਾ ਪੁਰਾਣੇ ਸੀਜ਼ਨ ਦਾ, ਪਿਛਲੇ ਸਾਲ ਦਾ ਜਿਹੜਾ ਹੋ ਸਕਦਾ ਜੀ, 4300 ਰੁਪਏ ਪ੍ਰਤੀ ਕੁਇੰਟਲ ਤਰਾਵੜੀ ਮੰਡੀ ਦੇ ਵਿੱਚ। ਬਾਕੀ ਜਿਹੜਾ 1509 ਤਰਾਵੜੀ ਮੰਡੀ ਦਾ ਰੇਟ ਉਹ ਵੀ 2900 ਰੁਪਏ ਜਿਹੜਾ ਪ੍ਰਤੀ ਕੁਆਂਟਲ ਉਸ ਮੰਡੀ ਦੇ ਵਿੱਚ ਵੀ ਜਿਹੜਾ 1509 ਦਾ ਟੌਪ ਦੀਆਂ ਮੰਡੀਆਂ ਦੇ ਵਿੱਚ ਟੌਪ ਦਾ ਰੇਟ ਰਿਹਾ ਜੀ। ਇਹ ਸੀ ਕਿਸਾਨ ਵੀਰੋ 23 ਅਗਸਤ 2024 ਦੀ ਰਿਪੋਰਟ। ਬਾਕੀ ਤੁਹਾਡੇ ਏਰੀਏ ਦੇ ਵਿੱਚ ਮੰਡੀਆਂ ਦੇ ਜਿੱਥੇ ਵੀਡੀਓ ਜਾਂਦੀ, ਆਪਦਾ ਏਰੀਆ ਜ਼ਰੂਰ ਸ਼ੇਅਰ ਕਰਿਆ ਕਰੋ। ਤੁਸੀਂ ਬਾਸਮਤੀ ਦੀ ਕਿਹੜੀ ਵੈਰਾਈਟੀ ਲਾ ਰੱਖੀ ਹੈ ਜੀ, ਕਿਸਾਨ ਵੀਰਾਂ ਨਾਲ ਨੁਕਤੇ ਜ਼ਰੂਰ ਸਾਂਝਾ ਕਰਿਆ ਕਰੋ। ਪਿਛਲੀ ਵਾਰ ਜਿਹੜੀ 1847 ਦੀ ਜੀ ਡਿੱਗਣ ਦੀ ਸਮੱਸਿਆ ਬਹੁਤ ਆਈ ਸੀ, ਇਸ ਵਾਰ ਤੁਸੀਂ ਉਸ ਵਿੱਚ ਕੀ ਅਪਡੇਟ ਦਿੱਤੀ ਹੈ ਜੀ, ਉਹ ਅਪਡੇਟ ਤੁਸੀਂ ਵੀ ਆਪਣੇ ਕਿਸਾਨ ਵੀਰਾਂ ਨਾਲ ਜਿਹੜੀ ਸਾਂਝੀ ਕਰਿਆ ਕਰੋ। ਤੁਸੀਂ ਕਿੰਨੀ ਉਹਨੂੰ ਯੂਰੀਆ ਦਿੱਤੀ ਹੈ, ਸਾਰੀ ਗੱਲਬਾਤ ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਕਰਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ ਫਿਰ ਤੋਂ ਮਿਲਦੇ ਹਾਂ ਜੀ।